ਅੰਮ੍ਰਿਤਸਰ ਸ਼ਹਿਰ ਦੇ ਵਿਸ਼ਾਲ ਮੈਗਾਮਾਰਟ ਨਜ਼ਦੀਕ ਚੱਲ ਰਹੇ ਪ੍ਰਭ ਵੀਜ਼ਾ ਦਫ਼ਤਰ ਵੱਲੋਂ ਵਿਦੇਸ਼ ਵੀਜ਼ੇ ਦੇ ਨਾਂ ਤੇ ਲੋਕਾਂ ਨਾਲ ਕਰੋੜਾਂ ਰੁਪਏ ਦੀ ਠੱਗੀ ਕਰਨ ਦਾ ਵੱਡਾ ਮਾਮਲਾ ਸਾਹਮਣੇ ਆਇਆ ਹੈ। ਦਫ਼ਤਰ ਚਲਾਉਣ ਵਾਲੇ ਲੋਕਾਂ ਨੇ ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ ਕਈ ਬੇਰੋਜ਼ਗਾਰ ਨੌਜਵਾਨਾਂ ਤੋਂ ਵੱਡੀ ਰਕਮ ਵਸੂਲ ਕੀਤੀ ਤੇ ਉਸ ਤੋਂ ਬਾਅਦ ਦਫ਼ਤਰ ਬੰਦ ਕਰ ਫਰਾਰ ਹੋ ਗਏ। ਪੀੜਤਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕੈਨੇਡਾ, ਆਸਟ੍ਰੇਲੀਆ ਤੇ ਯੂਰਪ ਦੇ ਦੇਸ਼ਾਂ ਦੇ ਵੀਜ਼ੇ ਲਗਵਾਉਣ ਦਾ ਭਰੋਸਾ ਦਿੱਤਾ ਗਿਆ ਸੀ, ਪਰ ਨਾ ਤਾਂ ਵੀਜ਼ਾ ਲੱਗਾ ਤੇ ਨਾ ਹੀ ਪੈਸੇ ਵਾਪਸ ਮਿਲੇ। ਦਫ਼ਤਰ ਬੰਦ ਹੋਣ ਤੋਂ ਬਾਅਦ ਜਦੋਂ ਲੋਕਾਂ ਨੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਾਰੇ ਨੰਬਰ ਬੰਦ ਮਿਲੇ। ਪੀੜਤ ਨਾਗਰਿਕਾਂ ਨੇ ਹੁਣ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਕੋਲ ਗੁਹਾਰ ਲਗਾਈ ਹੈ ਕਿ ਇਸ ਵੱਡੀ ਠੱਗੀ ਦੀ ਜਾਂਚ ਕਰਕੇ ਦੋਸ਼ੀਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਹੋਰ ਕਿਸੇ ਨਾਲ ਇਸ ਤਰ੍ਹਾਂ ਦੀ ਠੱਗੀ ਨਾ ਹੋਵੇ। ਲੋਕਾਂ ਦਾ ਕਹਿਣਾ ਹੈ ਕਿ ਪ੍ਰਭ ਵੀਜ਼ਾ ਦੇ ਨਾਮ ਹੇਠ ਚੱਲ ਰਹੇ ਅਜਿਹੇ ਫਰਜ਼ੀ ਦਫ਼ਤਰਾਂ ਨੂੰ ਤੁਰੰਤ ਬੇਨਕਾਬ ਕਰਨਾ ਚਾਹੀਦਾ ਹੈ ਅਤੇ ਸਰਕਾਰ ਨੂੰ ਜ਼ਰੂਰੀ ਕਦਮ ਚੁੱਕਣੇ ਚਾਹੀਦੇ ਹਨ ਤਾਂ ਜੋ ਬੇਰੋਜ਼ਗਾਰ ਨੌਜਵਾਨਾਂ ਦਾ ਭਵਿੱਖ ਖਰਾਬ ਨਾ ਹੋਵੇ।
ਮੈਂ ਗੁਰਨਾਮ ਸਿੰਘ ਹਾਂ ਜੀ, ਪਿੰਡ ਮੇਰਾ ਬਹਿਲਾ, ਡਿਸਟ੍ਰਿਕਟ ਤਰਨਤਾਰਨ ਹੈ ਜੀ। ਮੈਂ ਕੋਈ ਇੱਕੀ ਦੇ ਵਿੱਚ ਆਪਣੀ ਵੱਡੀ ਪੋਤਰੀ ਦੇ ਕਾਗਜ਼ ਲਗਾਏ ਸੀ ਦੋ ਹਜ਼ਾਰ ਇੱਕੀ 'ਚ। ਉਹਦਾ ਵੀਜ਼ਾ ਆ ਗਿਆ ਇੱਕ ਸਾਲ ਦੇ ਵਿੱਚ ਵਿੱਚ ਹੀ ਤੇ ਉਹ ਬਾਹਰ ਚਲੀ ਗਈ। ਉਸ ਤੋਂ ਬਾਅਦ ਮੈਂ ਮੇਰਾ ਵਿਸ਼ਵਾਸ ਜਿਹਾ ਬਣ ਗਿਆ, ਮੈਂ ਦੂਸਰੀ ਪੋਤਰੀ ਦਾ ਵੀ ਨਾਲ ਲਵਾਤਾ। ਉਹਦੇ ਵਿੱਚ ਉਹਨਾਂ ਨੇ ਸਾਨੂੰ ਆਫਰ ਲੈਟਰ ਦਿਖਾ ਕੇ ਤੇ ਕਹਿੰਦੇ ਵੀ ਹੁਣ ਤੁਸੀਂ ਪੈਸੇ ਚਾਰ ਲੱਖ ਜਮ੍ਹਾਂ ਕਰਾਓ ਪਹਿਲਾਂ ਤੇ ਦਸ ਲੱਖ ਤੁਹਾਡੇ ਕੋਲ ਬਾਅਦ ਚ ਲਵਾਂਗੇ। ਚੌਦਾਂ ਲੱਖ ਦੀ ਸਾਡੀ ਗੱਲ ਹੋਈ ਉਹਨਾਂ ਨਾਲ। ਮੈਂ ਚਾਰ ਲੱਖ ਪਹਿਲਾਂ ਡੇਢ ਲੱਖ ਜਮ੍ਹਾਂ ਕਰਾਇਆ ਜੀ। ਉਸ ਤੋਂ ਬਾਅਦ ਮੈਂ ਢਾਈ ਲੱਖ ਜਮ੍ਹਾਂ ਕਰਾ ਕੇ ਤੇ ਅਸੀਂ ਸਾਲ ਉਡੀਕਦੇ ਰਹੇ ਹਾਂ ਵੀ ਚੱਲ ਸਾਲ ਲੱਗ ਜਾਂਦਾ ਇਹਨਾਂ ਦੀ ਕਾਰਵਾਈ ਕਰਦੇ ਨੂੰ। ਸਾਲ ਉਹਨਾਂ ਦਾ ਕੋਈ ਕਾਰਵਾਈ ਕੀਤੀ ਨਹੀਂ, ਉੱਥੇ ਦਾ ਉੱਥੇ ਕਾਗਜ਼ ਪਏ ਰਹੇ। ਹਾਰ ਕੇ ਪੋਤਰੀ ਮੇਰੀ ਕਹਿਣ ਲੱਗੀ, ਡੈਡੀ ਮੇਰੇ ਤੇ ਸਾਲ ਖਰਾਬ ਹੋ ਗਿਆ, ਉਹਨਾਂ ਨੇ ਕੋਈ ਕੀਤਾ ਨਹੀਂ, ਪਤਾ ਨਹੀਂ ਕਰਨਾ ਤੇ ਨਹੀਂ ਕਰਨਾ, ਆਇਆ ਤੇ ਕੁਝ ਨਹੀਂ ਗਾ। ਅਸੀਂ ਉਹਨਾਂ ਕੋਲ ਫਾਈਲ ਵਾਪਸ ਕਰਾ ਲਈ ਜੀ ਤੇ ਕੁੜੀ ਨੂੰ ਮੈਂ ਨਰਸਿੰਗ ਕਰਾਉਣੀ ਸ਼ੁਰੂ ਕਰਾ ਦਿੱਤੀ। ਤੇ ਫਿਰ ਅਸੀਂ ਪ- ਉਹਨਾਂ ਪੰਜ ਛੇ ਮਹੀਨੇ ਸਾਡੇ ਨਿਗਾਹ ਤੇ ਵੀ ਕੋਈ ਨਹੀਂ ਤੁਹਾਡੇ ਪੈਸੇ ਵਾਪਸ ਕਰਦੇ ਆ। ਮੈਂ ਉਹਨਾਂ ਨੂੰ ਪਾਸਪੋਰਟ ਉਹਨਾਂ ਸਾਡਾ ਵਾਪਸ ਕਰਤਾ ਨਾਲ ਤੇ ਜਿਹੜੇ ਚੈੱਕ ਬੁੱਕ ਦਿੱਤੀ ਸੀ ਬੈਂਕ ਦੀ, ਉਹਦੇ ਵਿੱਚ ਇਹ ਤੁਹਾਡਾ ਜਿਹੜਾ ਦਸ ਲੱਖ ਜਮ੍ਹਾਂ ਕਰਨਾ ਸੀ, ਉਹਦੇ ਵਿੱਚ ਜਾਂ ਉਹ ਫੰਡ ਵਿਖਾਉਣੇ ਆ, ਉਹ ਜਮ੍ਹਾਂ ਕਰਨੇ ਆ। ਉਹਦੇ ਸਾਨੂੰ ਪਾਸਪੋਰਟ ਵੀ ਲੈ ਲਈ, ਏਟੀਐਮ ਕਾਰਡ ਵੀ ਲੈ ਲਿਆ ਤੇ ਨਾਲ ਮੈਂ ਜਿਹੜਾ ਮੋਬਾਈਲ ਅਟੈਚ ਸੀ ਉਹਦੀਆਂ ਸਿੰਮਾਂ ਲੈ ਲਈਆਂ ਸਾਰਿਆਂ ਨੂੰ, ਜੋ ਅਜੇ ਤੱਕ ਨਹੀਂ ਸਾਨੂੰ ਮਿਲੀਆਂ। ਪੈਸਿਆਂ ਨੂੰ ਨਾ ਮੈਂ ਉਹ ਗੇੜੇ ਮਾਰਦਾ ਰਿਹਾ ਤੇ ਕਦੀ ਉਹ ਕੁੜੀਆਂ ਸੀ ਉੱਥੇ ਬੈਠੀਆਂ, ਤਮੰਨਾ ਉਹਦਾ ਨਾਂ ਸੀ, ਉਹਨੇ ਕਦੀ ਅੰਕਲ ਜੀ ਮੈਂ ਵਾਪਸ ਕਰਾ ਦੇਣੀ, ਕਦੀ ਪੰਜਾਹ ਹਜ਼ਾਰ ਉਹਨੇ ਪਵਾ ਦੇਣਾ, ਕਦੀ ਪੰਜੀ ਹਜ਼ਾਰ ਪਵਾ ਦੇਣਾ, ਦਾ ਕਰ ਕਰਕੇ ਸਾਲ ਫਿਰ ਸਾਡਾ ਲੰਘ ਗਿਆ ਜੀ। ਤੇ ਉਹਨਾਂ ਦਾ ਮੇਰੇ ਲਈ ਢਾਈ ਲੱਖ ਰੁਪਈਆ ਆ ਗਿਆ ਜੀ ਤੇ ਡੇਢ ਲੱਖ ਰੁਪਈਆ ਜੇ ਮੇਰਾ ਬਾਕੀ ਉਹਨਾਂ ਲਈ। ਹੁਣ ਉਹਨਾਂ ਨੇ ਆਪਣਾ ਦਫ਼ਤਰ ਵੀ ਬੰਦ ਕਰਤੇ ਆ ਤੇ ਕੋਈ ਗੱਲ ਨਾ ਫੋਨ ਨਹੀਂ ਉਠਾਉਂਦੇ। ਸਿਰਫ ਇੱਕ ਪ੍ਰਭ ਵੀਜ਼ਾ ਜਿਹਨੇ ਜਿਹਦਾ ਨਾਂ ਤੇ ਆ, ਉਹਦਾ ਫੋਨ ਜਿਹੜਾ ਉਹ ਵੀ ਮਤਲਬ ਆਪਣਾ WhatsApp ਤੇ ਕਾਲ ਲੱਗਦੀ ਪਰ ਚੁੱਕਦਾ ਨਹੀਂ ਅੱਗੇ ਹੈਗਾ ਜੀ। ਮੈਂ ਉਹਦੀ ਦਰਖਾਸਤ ਜਿਹੜੀ ਆ ਸਿਟੀ ਥਾਣਾ ਤਰਨਤਾਰਨ ਵਿਖੇ ਦਿੱਤੀ ਸੀ। ਉਹਨਾਂ ਨੇ ਉਹਨੂੰ ਉਸੇ ਵੇਲੇ ਮੇਰੇ ਬੈਠੇ ਫੋਨ ਲਾਇਆ, ਉਹਨੇ ਫੋਨ ਨਹੀਂ ਚੁੱਕਿਆ ਤੇ ਉਹਨਾਂ ਨੇ ਮੈਸੇਜ ਭੇਜਤਾ ਬੋਲ ਕੇ ਉਹਨਾਂ ਨੂੰ। ਉਸ ਤੋਂ ਬਾਅਦ ਮੈਂ ਉਹਨਾਂ ਨਾਲ ਸਿਟੀ ਥਾਣਾ ਲੈ ਗਿਆ, ਉਹਨਾਂ ਨੇ ਟਾਲ ਮਰੋੜ ਕ- ਕਰਨਾ ਸ਼ੁਰੂ ਕਰ ਦਿੱਤਾ, ਸ਼ਾਇਦ ਉਹਨਾਂ ਦੀ ਕੋਈ ਆਪਸ ਵਿੱਚ ਗੱਲਬਾਤ ਹੋ ਗਈ ਆ। ਉਸ ਤੋਂ ਬਾਅਦ ਉਹ ਆਂਦੇ ਵੀ ਨਹੀਂ, ਤੇਰੀ ਦਰਖਾਸਤ ਨਾ ਜਿੱਥੇ ਤੂੰ ਪੈਸੇ ਦਿੱਤੇ ਉੱਥੇ ਜਾ ਕੇ ਉਹ ਥਾਣੇ ਕਰਾ, ਸਾਡੇ ਕੋਲ ਨਹੀਂ ਤੇਰੀ ਹੋਣੀ ਨਾ। ਮੇਰੀ ਦਰਖਾਸਤ ਵਾਪਸ ਕਰਤੀ।
ਸੋ ਤੁਸੀਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ, ਉਹ ਸ਼ਾਇਦ ਸਾਡੀ ਕੋਈ ਮਸਲਾ ਹੱਲ ਕਰਨ। ਮੰਗ ਸਾਡੀ ਇਹੋ ਹੀ ਆ ਵੀ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਇਹ ਜਿਹੜੇ ਗਰੀਬ ਸਾਰੇ ਜਿਨ੍ਹਾਂ ਨੇ ਪੈਸੇ ਪਤਾ ਨਹੀਂ ਕਿੱਥੋਂ ਫੜੇ ਆ, ਕਿਸੇ ਨੇ ਵਿਆਜੀ ਚੁੱਕੀ, ਕਿਸੇ ਨੇ ਪਲਾਟ ਗਹਿਣੇ ਰੱਖਿਆ, ਕਿਸੇ ਨੇ ਜ਼ਮੀਨ ਗਹਿਣੇ ਰੱਖੀ ਆ, ਉਹਨਾਂ ਦੇ ਪੈਸੇ ਵਾਪਸ ਕਰਾਏ ਜਾਣ ਜੀ।
ਏਜੰਟ ਦਾ ਕੀ ਨਾਮ ਹੈ?
ਪ੍ਰਭ ਵੀਜ਼ਾ, ਉਹਦਾ ਨਾਮ ਉਹਦਾ ਪ੍ਰਭ ਸਰਨ ਸਿੰਘ ਹੈ ਜੀ।
ਉਹ ਕਿੱਥੋਂ ਦਾ?
ਇਹ ਇੱਥੇ ਅੰਮ੍ਰਿਤਸਰ ਦੇ ਰਹਿਣ ਵਾਲਾ ਜੀ। ਉਹਦਾ ਬਾਕੀ ਐਡਰੈਸ ਇਹਦਾ ਅਹ, ਉਹ ਆ ਵਾ ਐਡਰੈਸ ਇਹਦਾ ਆਪਣਾ ਰਣਜੀਤ ਐਵਨਿਊ ਦਾ ਵਾ, ਪ੍ਰਭ ਵੀਜ਼ਾ ਡੋਟ ਕਾਮ ਦਾ ਜੀ। ਹੋਰ ਸਾਡੇ ਕੋਲ ਐਡਰੈਸ ਉਹਨਾਂ ਦੇ ਹੈਗੇ ਮੋਬਾਈਲ ਦੇ ਵਿੱਚ, ਉਹ ਤੁਹਾਨੂੰ ਵੀ ਦੇ ਦਿੰਦੇ ਆ ਜੀ।
ਹਾਂਜੀ, ਮੈਂ ਭੁਪਿੰਦਰ ਕੌਰ ਸਰ, ਬਟਾਲਾ ਤੋਂ ਆਈ ਹਾਂ, ਡ੍ਰੀਮਲੈਂਡ ਕਲੋਨੀ ਉਮਰਪੁਰਾ ਤੋਂ। ਮੈਂ ਆਪਣੇ ਬੇਟੇ ਦੀ ਆਸਟ੍ਰੇਲੀਆ ਦੀ ਫਾਈਲ ਇੱਥੇ ਪ੍ਰਭ ਵੀਜ਼ਾ ਦੇ ਲਾਈ ਸੀ, ਪਰ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਸਾਡੇ ਕੋਲ ਚਾਰ ਲੱਖ ਰੁਪਈਆ ਲੈ ਚੁੱਕੇ ਨੇ ਤੇ ਏਟੀਐਮ ਵੱਖਰੇ ਆ, ਏਟੀਐਮ ਕਹਿ ਰਹੀ ਆ, ਅਕਾਊਂਟ ਨੰਬਰ, ਸਿਮ ਸਭ ਲੈ ਲਈਆਂ ਨੇ, ਪਰ ਕੋਈ ਇਹਨਾਂ ਨੇ ਕੰਮ ਨਹੀਂ ਕੀਤਾ। ਜਦੋਂ ਅਸੀਂ ਆਉਂਦੇ ਸੀ ਤੇ ਸਟਾਫ ਚੇਂਜ ਹੋਇਆ ਹੁੰਦਾ ਸੀ, ਆਪਸ 'ਚ ਲੜਾਈ ਝਗੜਾ ਕਰਦੇ ਹੁੰਦੇ ਸੀ ਜੋ ਵੀ ਆਉਂਦੇ ਹੁੰਦੇ ਸੀ ਕਲਾਇੰਟ ਇਹਨਾਂ ਦੇ। ਤੇ ਬਾਅਦ ਵਿੱਚ ਅਸੀਂ ਅਹ, ਕੀਤਾ ਇਹ ਕੰਟੈਕਟ ਤੇ ਜੀ ਫੋਨ ਨਹੀਂ ਸੀ ਚੁੱਕਦੇ, ਕਦੀ ਚੁੱਕਦੇ ਹੀ ਕੋਈ ਨਹੀਂ। ਸਾਡਾ ਕੇਸ ਚੱਲ ਰਿਹਾ, ਸਾਡਾ ਮਈ ਜੂਨ ਤੱਕ ਖਤਮ ਹੋ ਜਾਏਗਾ, ਅਸੀਂ ਤੁਹਾਡੀ ਫਾਈਲ ਲਾ ਦਾਂਗੇ, ਪਹੁੰਚਾ ਦਾਂਗੇ ਬੱਚੇ ਨੂੰ ਬਾਹਰ, ਕੋਈ ਗੱਲ ਨਹੀਂ ਹੈ। ਸਾਡੇ ਬੱਚੇ ਦੀ ਐਕਸਪਾਇਰ ਹੋ ਚੁੱਕੀ ਹੈ। ਸਾਨੂੰ ਅਸੀਂ ਮਿਹਨਤ ਕਰ ਕਰਕੇ ਆਪਣੇ ਬੱਚੇ ਦਾ ਚਾਰ ਲੱਖ ਰੁਪਈਆ ਦਿੱਤਾ ਹੈ। ਸਾਨੂੰ ਕੋਈ ਉਮੀਦ ਨਹੀਂ ਵੀ ਸਾਨੂੰ ਅੱਗੋਂ ਗਾਂਹ ਇਹਨਾਂ ਨੇ ਕੋਈ ਜੀਟੀ ਕਲੀਅਰ ਹੋਣ ਨੂੰ ਟਾਈਮ ਲੱਗਦਾ, ਜੀਟੀ ਕਲੀਅਰ ਨੂੰ ਟਾਈਮ ਲੱਗਦਾ। ਸਾਡੀ ਤਮੰਨਾ ਮੈਮ ਨਾਲ ਮੈਂ ਗੱਲ ਹੁੰਦੀ ਸੀ ਤੇ ਇਹ ਪ੍ਰਭ ਸਰ ਨਹੀਂ ਸਾਡੇ ਆਮਣੇ ਸਾਹਮਣੇ ਹੋਏ। ਤੇ ਹੁਣ ਸਾਡੀ ਰਿਕੁਐਸਟ ਹੈ ਕਿ ਸਾਨੂੰ ਸਾਡੇ ਪੈਸੇ ਵਾਪਸ ਕੀਤੇ ਜਾਣ। ਬੱਚੇ ਦੀ ਇਹਨਾਂ ਨੇ ਲਾਈਫ ਖਰਾਬ ਕਰ ਦਿੱਤੀ ਹੋਈ ਹੈ।
ਕਿਸ ਕੰਮ ਵਾਸਤੇ ਬਾਹਰ ਭੇਜਣਾ ਸੀ?
ਅਸੀਂ ਅਸੀਂ ਆਪਣੇ ਘਰ ਵਾ- ਵਾਸਤੇ ਹਰ ਕੋਈ ਚਾਹੁੰਦਾ ਕਿ ਬੱਚੇ ਸੈੱਟ ਹੋ ਜਾਣ ਤੇ ਅੱਗੋਂ ਚਲੋ ਬੱਚੇ ਤਰੱਕੀਆਂ ਕਰਨ, ਪਰ ਇਹ ਪਰੇਸ਼ਾਨੀ ਘਰਾਂ ਦੀਆਂ ਬਹੁਤ ਹੁੰਦੀਆਂ ਵਾ, ਪਰ ਇਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਜ਼ਿਆਦਤੀ ਕੀਤੀ ਮੈਮ, ਸਾਡੇ ਬੱਚੇ ਦੀ ਲਾਈਫ।
ਇਹਨਾਂ ਦਾ ਜਿਹੜਾ ਮੁੱਖ ਦਫ਼ਤਰ ਕਿੱਥੇ ਏਜੰਟ ਦਾ?
ਇੱਕ ਤੇ ਇੱਥੇ ਆ ਜੇ ਵਿਸ਼ਾਲ ਲਾਗੇ ਆ।
ਮੈਗਾ ਮਾਰਟ।
ਹਾਂਜੀ, ਵਿਸ਼ਾਲ ਮੈਗਾ ਮਾਰਟ ਹੈ, ਇੱਕ ਬਟਾਲੇ 'ਚ ਬੋਲਦੇ, ਇੱਕ ਚੰਡੀਗੜ੍ਹ ਆ। ਤੇ ਉਦੋਂ ਤਾਂ ਸਾਨੂੰ ਇਸ ਤਰ੍ਹਾਂ ਕਹਿੰਦੇ ਸੀ, ਅਸੀਂ ਇੱਥੋਂ ਦਾ ਸਾਨੂੰ ਐਡਰੈਸ ਮਿਲਿਆ, ਅਸੀਂ ਇੱਥੇ ਆਏ ਆ, ਤੇ ਹੁਣ ਉੱਥੇ ਚੇਂਜ ਹੋ ਚੁੱਕਿਆ ਆ, ਆਫਿਸ ਵੀ ਹੈ ਨਹੀਂ ਜੇ ਪ੍ਰਭ ਵੀਜ਼ਾ ਦਾ। ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਸਾਡੇ ਪੈਸੇ ਵਾਪਸ ਕਰਾਏ ਜਾਣ, ਇਹਨਾਂ ਇਹੋ ਜਿਹਿਆਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਕੜੀ ਤੋਂ ਕੜੀ, ਜਿਨ੍ਹਾਂ ਨੇ ਬੱਚਿਆਂ ਦਾ ਸਭ ਬੱਚਿਆਂ ਦਾ ਕੈਰੀਅਰ ਖਰਾਬ ਕਰ ਕੀਤਾ ਹੈ ਜੀ।
ਤੁਸੀਂ ਇਹਨਾਂ ਦੇ ਕਿਹੜੇ ਦਫ਼ਤਰ ਦੇ ਵਿੱਚ ਪੈਸੇ ਜਮ੍ਹਾਂ ਕਰਾਏ?
ਹਾਂਜੀ, ਅਸੀਂ ਵਿਸ਼ਾਲ ਵਿੱਚ ਕੀਤਾ ਜੇ, ਵਿਸ਼ਾਲ ਮੈਗਾ ਲਾਗੇ ਜਿਹੜਾ ਹੈਗਾ ਇਹਨਾਂ ਦਾ ਪ੍ਰਭ ਵੀਜ਼ਾ, ਉੱਥੇ ਅਸੀਂ ਪੈਸੇ ਜਮ੍ਹਾਂ ਕਰਵਾਏ ਜੇ।
ਹਾਂਜੀ ਮੈਮ, ਮੇਰਾ ਨਾਮ ਆਲਮਵੀਰ ਸਿੰਘ। ਮੈਂ ਮੈਮ ਹੈਗਾ ਵਾਂ ਵੀ ਪੀ ਓ ਚਾਟੀਵਿੰਡ ਅੰਮ੍ਰਿਤਸਰ ਤੋਂ ਹੀ। ਅਤੇ ਮੈਮ ਮੈਂ ਇਹਨਾਂ ਤੋਂ ਸਟੱਡੀ ਵੀਜ਼ਾ ਦੇ ਲਈ ਫਾਈਲ ਲਵਾਈ ਸੀ ਅਤੇ ਮੈਮ ਇਹਨਾਂ ਮੇਰਾ ਦੋ ਸਾਲ ਦਾ ਗੈਪ ਹੋਇਆ ਅਤੇ ਨਾਲੇ ਪੈਸੇ ਵੀ ਖਰਾਬ ਕੀਤੇ ਅਤੇ ਮੇਰਾ ਇੱਕ ਲੱਖ ਰੁਪਈਆ ਇਹਨਾਂ ਮੋੜਿਆ ਵਾ, ਬਾਕੀ ਮੇਰਾ ਤਿੰਨ ਲੱਖ ਰੁਪਈਆ ਇਹਨਾਂ ਲਈ ਆ।
ਹਾਂਜੀ।
ਕੀ ਇਹਨਾਂ ਨੇ ਕੀ ਆਸ਼ਵਾਸਨ ਦਿੱਤਾ ਸੀ ਤੁਹਾਨੂੰ?
ਮੈਮ, ਇਹਨਾਂ ਨੇ ਮੈਨੂੰ ਕੀਤਾ ਵੀ ਜੇ ਆਪਣਾ ਛੇ ਮਹੀਨਿਆਂ ਦੇ ਵਿੱਚ ਨਾ ਬਣਿਆ ਤੇ ਫਿਰ ਆਪਣਾ ਤਿੰਨਾਂ ਮਹੀਨਿਆਂ ਦੇ ਵਿੱਚ ਇੰਨਾ ਪੈਸੇ ਮੋੜ ਦੇਣੇ ਆ। ਪਰ ਮੈਮ, ਉਹ ਆਪਣਾ ਹੌਲੀ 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 ਵਧਾਈ ਗਏ ਤੇ ਪੈਸੇ ਕੋਈ ਨਹੀਂ ਇੰਨਾ ਬਾਅਦ 'ਚ ਮੋੜੇ।
ਹੂੰ।
ਮਾਮਲਾ ਭਾਜੀ ਇਹੀ ਹੈ ਕਿ ਏਜੰਟ ਆ ਕਿ ਪ੍ਰਭ ਸ਼ਰਨ ਸਿੰਘ ਰੰਧਾਵਾ, ਐਵੇਂ ਭੋਲੇ ਭਾਲੇ ਬਿਨਾਂ ਲੋਕਾਂ ਨੂੰ ਉਹਨੇ ਫਸਾਇਆ ਵਾ, ਉਸ ਹਿਸਾਬ ਨਾਲ ਫਿਰ ਕਰ ਕਰਾ ਕੇ ਪੈਸੇ ਠੱਗੇ ਆ।
ਜੀ। ਹੂੰ ਕਿੱਥੇ ਜਾਣ ਲਈ ਜਾਣਾ ਹੈ ਭਾਜੀ?
ਆਸਟ੍ਰੇਲੀਆ ਦੀ ਭਾਜੀ ਲਾਈ ਫਾਈਲ।
ਕਿੰਨਾ ਚਿਰ ਪਹਿਲਾਂ?
ਭਾਜੀ ਇਹ ਦੋ ਹਜ਼ਾਰ ਤੇਈ ਦੇ ਵਿੱਚ ਲਾਈ ਦੂਜੇ ਮਹੀਨੇ ਦੇ, ਆਪੇ ਹਿਸਾਬ ਲਾ ਲਓ ਹੁਣ ਦੋ ਹਜ਼ਾਰ ਪੰਜੀ ਪੰਜੀ ਵੀ ਲੰਘ ਹੀ ਚੱਲਿਆ, ਛੱਬੀ ਆ ਚੱਲਿਆ।
ਹੂੰ ਹੂੰ ਕਿੰਨੇ ਪੈਸੇ ਆ ਤੁਹਾਡੇ?
ਭਾਜੀ ਸਾਢੇ ਕੁ ਤਿੰਨ ਲੱਖ ਰੁਪਈਆ ਮੈਂ ਲੈਣ ਵਾਲਾ ਇਹਦੇ ਕੋਲੋਂ।
ਕਿਵੇਂ ਝਾਂਸੇ ਦੇ ਵਿੱਚ ਕਿਸ ਤਰ੍ਹਾਂ ਇਹਦੇ?
ਝਾਂਸੇ ਵਿੱਚ ਭਾਜੀ ਇਹਨੇ ਜਿਹੜਾ ਆਪਣਾ ਗਾੜੀ ਸਟਾਫ ਰੱਖਿਆ ਸੀ ਨਾ, ਉਹ ਸਟਾਫ ਹੀ ਇਸ ਹਿਸਾਬ ਨਾਲ ਰੱਖਿਆ ਸੀ ਕਿ ਉਹ ਜਿਹੜਾ ਬੰਦਾ ਗਾੜੀ ਕੋਈ ਆਉਂਦਾ ਸੀ ਨਾ, ਉਹਨੂੰ ਗਾਈਡ ਹੀ ਇਸ ਹਿਸਾਬ ਨਾਲ ਕਰਦੇ ਸੀ ਕਿ ਬੰਦੇ ਨੂੰ ਫਸਾ ਲੈਂਦੇ ਸੀ। ਤੇ ਪਹਿਲਾਂ ਕਹਿ ਦਿੰਦੇ ਸੀ ਕਿ ਸਾਨੂੰ ਇੰਨੇ ਪੈਸੇ ਜਿੱਦਾਂ ਜਮ੍ਹਾਂ ਕਰਵਾਓ, ਫਿਰ ਤੁਹਾਡੀ ਫਾਈਲ ਆਪਾਂ ਲਾਵਾਂਗੇ, ਬਾਕੀ ਜਿਹੜੇ ਆ ਉਹ ਵੀਜ਼ਾ ਆਉਣ ਤੋਂ ਬਾਅਦ।
ਤਾਂ ਰਾਬਤਾ ਹੋਇਆ ਤੁਹਾਡਾ ਉਹਨਾਂ ਨਾਲ?
ਰਾਬਤਾ ਸਰ ਆ ਰਾਬਤਾ ਕੋਈ ਨਹੀਂ ਹੈ, ਮੈਸੇਜ ਤੁਹਾਨੂੰ ਵਿਖਾ ਦਿੰਦਾ, ਕੋਈ ਰਿਪਲਾਈ ਨਹੀਂ ਦੇਣ ਡਿਆ ਗਾੜੀਆਂ।
ਕੀ ਏਜੰਟ ਦਾ ਨਾਮ ਨੂਮ ਕੀ ਹੈ ਭਾਜੀ?
ਇਹਦਾ ਪ੍ਰਭ ਸ਼ਰਨ ਸਿੰਘ ਰੰਧਾਵਾ ਨਾਂ ਜਿਹਦਾ।
ਆ ਕਿੱਥੇ ਦਾ ਰਹਿਣ ਵਾਲਾ ਵੈਸੇ?
ਇਹ ਭਾਜੀ ਇਹ ਲੋਕਲੀ ਅੰਮ੍ਰਿਤਸਰ ਦਾ ਵਾ, ਮਜੀਠਾ ਰੋਡ ਹੈ ਅੰਮ੍ਰਿਤਸਰ ਦਾ, ਇਹਦਾ ਫਤਿਹਗੜ੍ਹ ਚੂੜੀਆਂ ਰੋਡ ਆ। ਹਾਂਜੀ, ਆਹ ਵੇਖੋ ਸਰ, ਆਹ ਵੇਖੋ, ਕੋਈ ਰਿਸਪੌਂਸ ਨਹੀਂ ਜੇ।
ਤਾਂ
WhatsApp ਤੇ ਕਾਲ ਲੱਗਦੀ ਜੇ, ਡਾਇਰੈਕਟ ਕੋਈ ਕਾਲ ਨਹੀਂ ਜੇ ਲੱਗਦੀ।
ਫੋਟੋ ਫੋਟੋ ਹੈ ਜੀ।
ਫੋਟੋ ਵੀ ਤੁਹਾਨੂੰ ਵਿਖਾ ਦਿੰਦੇ ਆ ਜੀ,
ਤਾਂ ਕੀ ਬਣਿਆ ਜੀ ਇਹ ਹੁਣ? ਆਂਦੇ ਜੀ ਇਹ ਕੀ ਆਂਦਾ ਜੀ ਇਹ?
ਆਹ ਇਹਦੀ ਫੋਟੋ ਜੇ। ਕੋਈ ਨਹੀਂ ਭਾਜੀ, ਪਹਿਲਾਂ ਤੇ ਇੱਕ ਸਾਲ ਇਹਨੇ ਚਾਰ ਪੰਜ ਮਹੀਨੇ ਲੰਘਾ ਤੇ ਲਾਰੇ ਲਾਉਂਦਿਆਂ ਨੇ। ਹੁਣ ਜਿਹੜਾ ਇਹਦਾ ਦਫ਼ਤਰ ਬਣਾਇਆ ਸੀ ਇਹਨੇ ਆਪਣਾ ਅੰਮ੍ਰਿਤਸਰ, ਉਹ ਵੀ ਚੁੱਕ ਕੇ ਲੈ ਗਿਆ ਵਾ ਆਪਣਾ।
ਹੂੰ
ਚਾਰ ਦਫ਼ਤਰ ਹੀ ਇਹਦੇ, ਇੱਕ ਰਿਸ਼ੀਕੇਸ਼ ਸੀ, ਇੱਕ ਅੰਮ੍ਰਿਤਸਰ ਸੀ ਤੇ ਇੱਕ ਮੋਹਾਲੀ ਤੇ ਇੱਕ ਬਟਾਲੇ ਸੀਗਾ।
ਹੂੰ
ਤੇ ਇਹ ਇਹ ਸਾਰੇ ਆਸਟ੍ਰੇਲੀਆ ਜਾਣ ਵਾਸਤੇ? ਨਹੀਂ ਨਹੀਂ ਸਰ, ਵੱਖੋ ਵੱਖ ਕੰਟਰੀ ਦੇ, ਕੋਈ ਆਸਟ੍ਰੇਲੀਆ, ਕੋਈ ਨਿਊਜ਼ੀਲੈਂਡ, ਕੋਈ ਕੈਨੇਡਾ, ਕੋਈ ਯੂਕੇ।
ਨਹੀਂ, ਹੁਣ ਜੇ ਆਂਦਾ ਬਾਹਰ ਭੇਜ ਦਾਂਗੇ ਤੇ ਬਾਹਰ ਜਾਣਾ ਚਾਹੁੰਦੇ ਹੋ?
ਹਾਂਜੀ, ਬਾਹਰ ਕਿੱਥੇ ਜਾ ਜਾਣਾ ਸਰ, ਹੁਣ ਤਿੰਨ ਸਾਲ ਤਾਂ ਯਾਨੀ ਸਾਡੇ ਉਦਾਂ ਹੀ ਖਰਾਬ ਹੋ ਗਏ ਆ।
ਜੇ ਬੋਲਦਾ
ਬਾਹਰ ਸਾਡਾ ਕਿੱਦਾਂ ਨੂੰ ਬਾਹਰ ਕਿੱਦਾਂ ਘੱਲ ਕਿੱਦਾਂ ਦਊਗਾ ਉਹਨਾਂ ਨੂੰ? ਜੇ ਬਾਹਰ ਦਾ ਫਿਰ ਕਹੂਗਾ ਤੇ ਫਿਰ ਲਾਰੇ ਲੱਪੇ ਆਉਣ ਵਾਲੀ ਗੱਲ ਹੋ ਜਾਣੀ ਆ।
ਕਿਹੜੇ ਹਾਲਾਤਾਂ 'ਚ ਪੈਸੇ ਦਿੱਤੇ
ਉਹ ਸਰ ਤੁਹਾਨੂੰ ਹਾਲਾਤ ਤੁਸੀਂ ਆਪਣੇ ਹਿਸਾਬ ਨਾਲ ਲਾ ਲਓ, ਜਿਹੜੇ ਬੰਦੇ ਨੇ ਉਹ ਚੁੱਕ ਚੁਕਾ ਕੇ ਬਾਹਰ ਜਾਣਾ, ਉਹ ਹਾਲਾਤ ਤੁਸੀਂ ਆਪੇ ਕਿੱਦਾਂ ਦੇ ਹੋਣਗੇ ਤੇ
ਜੀ?
ਐਡੇ ਵਧੀਆ ਹਾਲਾਤ ਹੋਣੇ, ਬਾਹਰ ਕਿਉਂ ਜਾਈਏ?